ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਅੱਜ ਆਪਾਂ ਕਰਤਾਰਪੁਰ ਸਾਹਿਬ ਦੇ ਸਟੇਸ਼ਨ ਤੇ ਚੱਲੇ ਆਂ, ਜਿੱਥੇ ਟ੍ਰੇਨ ਆਉਣ ਲੱਗੀ। ਪੰਜ ਤਖਤਾਂ ਦੀ ਯਾਤਰਾ ਤੋਂ ਟ੍ਰੇਨ ਆਂਦੀ ਪਈ ਆ। ਆਓ ਆਪਾਂ ਤੁਹਾਨੂੰ ਦਰਸ਼ਨ ਕਰਾਈਏ ਉਸ ਟ੍ਰੇਨ ਦੇ। ਇਸ ਰੇਲਵੇ ਸਟੇਸ਼ਨ ਦੇ ਕੋਲ ਪਹੁੰਚ ਚੁੱਕੇ ਆਂ, ਤੁਹਾਨੂੰ ਰੇਲਵੇ ਸਟੇਸ਼ਨ ਦਾ ਵਿਊ ਵਿਖਾਈਏ। ਗਾਇਸ, ਤੁਸੀਂ ਵਿਊ ਵੇਖ ਸਕਦੇ ਹੋ ਰੇਲਵੇ ਸਟੇਸ਼ਨ ਦਾ। ਚੈੱਕ ਕਰੋ ਗਾਇਸ, ਰੇਲਵੇ ਸਟੇਸ਼ਨ ਦਾ ਵਿਊ। ਟ੍ਰੇਨ ਦਾ ਸਮਾਂ 4 ਵੱਜ ਕੇ 15 ਮਿੰਟ ਦਾ ਦਿੱਤਾ ਸੀ, ਹੁਣ ਕਹਿੰਦੇ 5 ਵਜੇ ਟ੍ਰੇਨ ਆਊਗੀ। ਗਾਇਸ, ਤੁਸੀਂ ਚੈੱਕ ਕਰ ਸਕਦੇ ਹੋ ਵਿਊ।
ਅੰਮ੍ਰਿਤਸਰ ਤੋਂ 5:30 ਵਜੇ ਚੱਲੇਗੀ, ਜੋ ਕਿ ਲਗਭਗ
ਗਾਇਸ, ਚੈੱਕ ਕਰ ਸਕਦੇ ਹੋ ਵਿਊ। ਗਾਇਸ, ਚੈੱਕ ਕਰੋ ਵਿਊ। ਹੁਣ ਬੇਨਤੀ ਕੀਤੀ ਗਈ ਆ 6 ਵੱਜ ਕੇ 20 ਮਿੰਟ ਤੇ। ਗਾਇਸ, ਹੁਣੇ ਹੁਣੇ ਸਟੇਸ਼ਨ ਦੇ ਉੱਤੇ ਮੈਸੇਜ ਆਇਆ, ਜਿਹੜੀ ਟ੍ਰੇਨ ਆ ਪਿੱਛੋਂ 5:30 ਵਜੇ ਤੁਰੇਗੀ ਤੇ 6 ਵੱਜ ਕੇ 20 ਮਿੰਟ ਤੇ ਕਰਤਾਰਪੁਰ ਸਾਹਿਬ ਸਟੇਸ਼ਨ ਤੇ ਆਏਗੀ। ਤੇ ਆਪਾਂ ਤੁਹਾਨੂੰ ਸੰਗਤ ਦੇ ਦਰਸ਼ਨ ਕਰਾਉਂਦੇ ਆ। ਇਹ ਟ੍ਰੇਨ ਜਿਹੜੀ ਆ ਹਜ਼ੂਰ ਸਾਹਿਬ ਤੋਂ ਚੱਲੀ ਆ ਸ਼੍ਰੀ ਅੰਮ੍ਰਿਤਸਰ ਤੱਕ, ਜਿਹੜੇ ਆਪਣੇ ਪੰਜ ਤਖਤਾਂ ਦੇ ਦਰਸ਼ਨ ਕਰਨ ਲਈ। ਚੈੱਕ ਕਰੋ ਸਟੇਸ਼ਨ ਦਾ ਵਿਊ, ਸੰਗਤ ਆਉਣੀ ਸਟਾਰਟ ਹੋ ਗਈ ਆ। ਚੈੱਕ ਕਰੋ ਸਾਧ ਸੰਗਤ ਜੀ, ਸਟੇਸ਼ਨ ਦਾ ਵਿਊ, ਸੰਗਤ ਆ ਚੁੱਕੀ ਆ।
ਉਹਨਾਂ ਥੋੜ੍ਹੇ ਕਦਮ ਬੜ੍ਹਾਏ ਨੇ, ਜਿਨ੍ਹਾਂ ਤੇ ਸਤਿਗੁਰ ਆਏ ਨੇ। ਫੁੱਲ ਬਰਸਾਵਾਂ ਮੈਂ, ਸਦਕੇ ਤੈਂ ਵਾਰੀ ਜਾਵਾਂ। ਖੁਸ਼ੀ ਗੁਰਾਂ ਜੀ ਦੇ ਆ। ਸੰਗਤਾਂ ਨੇ ਵਾਰ ਕੇ ਸੰਗਤਾਂ ਨੇ ਖੁਸ਼ੀ ਮਨਾ।
<laughs>
ਬਾਬਾ, ਉਧਰ ਦੀ ਆਓ, ਉਧਰ ਦੀ।
ਕੇ ਰਾਜਾ ਆਪੇ ਆਪ ਕਰੀ ਦਾਸ ਜਾਨ ਕਰ ਕਿਰਪਾ ਕਰੋ ਮੋਹਿ ਸਾਧ ਆਪ ਦੁਆਰ ਤੋਹਿ, ਆਪਣਾ ਜਾਨ ਕਰੋ ਪ੍ਰਤਿਪਾਰਾ।
ਛੱਡ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ਼੍ਰੀ। ਲੈ, ਉਹ ਕਿੱਧਰ ਗਿਆ ਉਹ?
ਹੋਇਆ, ਸੰਗਤਾਂ ਨੇ ਦਰਸ਼ਨ ਦੀਦਾਰੇ ਬਖਸ਼ਿਸ਼ ਕੀਤੇ ਤੇ ਦਰਸ਼ਨ ਕੀਤੇ, ਲੰਗਰ ਕੀਤੇ, ਲੰਗਰ ਵਰਤਾਏ। ਇਸ ਅਸਥਾਨ ਦੇ ਉੱਤੇ ਸੰਗਤਾਂ ਦਾ ਆਉਣ ਤੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ, ਸ਼ੁਕਰ ਕਰਦੇ ਹਾਂ। ਇਸੇ ਤਰ੍ਹਾਂ ਮਹਾਰਾਜ ਸੰਗਤਾਂ ਦੀ ਸੇਵਾ ਬਖਸ਼ਦੇ ਰਹਿਣ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ। ਹੁਣ ਚਾਲੇ ਪਾਉਣ ਦਾ ਵਕਤ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹਜੂਰ ਸਾਹਿਬ ਦੀ ਸੰਗਤ ਦਾ, ਤਖਤ ਦੇ ਜਥੇਦਾਰ ਸੰਤ ਬਾਬਾ ਕੁਲਵੰਤ ਸਿੰਘ ਜੀ, ਜਥੇਦਾਰ ਬਾਬਾ ਨਰਿੰਦਰ ਸਿੰਘ ਜੀ, ਸੰਤ ਬਾਬਾ ਬਲਵਿੰਦਰ ਸਿੰਘ ਜੀ ਅਤੇ ਸਮੂਹ ਹੋਰ ਨਿਹੰਗ ਸਿੰਘ ਜਥੇਬੰਦੀਆਂ, ਸਮੂਹ ਕਾਰ ਸੇਵਾ ਜਥੇਬੰਦੀਆਂ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇਹ ਉਪਰਾਲਾ ਕੀਤਾ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਟ੍ਰੇਨ ਦੇ ਉੱਤੇ ਜਾ ਕਰਕੇ ਪੰਜਾਂ ਤਖਤਾਂ ਦੇ ਦਰਸ਼ਨ ਦੀਦਾਰੇ ਕਰੋ। ਸਭ ਨੂੰ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਗੁਰੂ ਕਲਗੀਧਰ ਪਾਤਸ਼ਾਹ ਮਾਤਾ ਸਾਹਿਬ ਕੌਰ ਜੀ ਨੂੰ ਭਾਵੇ। ਗੁਰਬਰਿਆ ਅਕਾਲ ਹੀ ਅਕਾਲ, ਦੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪੈਰਾਂ 'ਚ ਥੋੜਾ ਰੋਟੀ ਦਾ ਯਾਰ
ਕਿਹਾ ਨਹੀਂ ਕੈਪਟਨ ਨੇ।
ਬਾਅਦ ਚ ਆਈ ਮੈਂ।
ਉਹ ਪਹਿਲਾਂ ਕਾਫੀ ਰਸ਼ ਸੀ।
ਗਾਇਸ, ਨਗਰ ਕੀਰਤਨ ਦੇ ਦਰਸ਼ਨ ਕਰਕੇ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਹੁਣ ਘਰੇ ਆ ਗਏ ਆ। ਤੇ ਜਾਂ ਬਲੌਗ ਬਣਾਉਂਦੇ ਆ ਕੋਈ ਵੀ ਗਲਤੀ ਹੋਈ, ਮਾਫ ਕਰਿਓ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।